ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸਾਰੀ ਸਾਧ ਸੰਗਤ ਨੂੰ ਪਤਾ ਕਿ ਸਿੱਖ ਪੰਥ ਦੇ ਵਿਕੇਚੇ ਜੀ ਜਿਹੜੇ ਚੱਲ ਰਹੇ ਆ ਇਹ ਗੁਰੂ ਕਲਕੀ ਧਰਮਹਾਰਾਜ ਤਿੰਨਾਂ ਦੇ ਸੁਮੇਚੇ ਸਰਬੰਸ ਦੇ ਵੱਲੋਂ ਨਾਸਾਨੀ ਸ਼ਹਾਦਤ ਆ ਮੁਝੇ ਸੰਸਾਰ ਦੇ ਵਿੱਚ ਇਨਸਾਨ ਸਾਹਿਬ ਜੀ ਕਲਕੀ ਧਰਮਹਾਰਾਜ ਨੇ ਦੁਨੀਆ ਦੇ ਵਿੱਚ ਬਹੁਤ ਚੰਗਾ ਐਸੀਆਂ ਹੋਈਆਂ ਨੇ ਜਿਨ੍ਹਾਂ ਦੇ ਨਾਵੇਂ ਇਤਿਹਾਸ ਦੇ ਵਿੱਚ ਆਉਂਦੇ ਨੇ ਪਰ ਕੋਈ ਵੀ جنگ ਐਸੀ ਨਹੀਂ ਹੋਈ ਜਿਹੜੀ ਚਮਕੌਰ ਦੀ ਗੜੀ ਦੇ ਬਰਾਬਰ ਦੀ ਕਰ ਸਕਦੀ ਕਿਉਂਕਿ ਗੱਲ ਕੀ ਸਰ ਮਹਾਰਾਜ ਆਪ ਉਸ جنگ ਦੇ ਬਾਰੇ ਲਿਖਦੇ ਆ ਗੁਰਸਨ ਹਰਿਕੇਹ ਕਨਦ ਜਿਹੋ ਨਾਲ ਕਿ 10 ਲੱਖ ਬਰਾਏਤ ਬਰੋ ਬੇਖਬਰ 10 ਲੱਖ ਦੀ ਮੁਗਲ ਫੌਜ ਮਹਾਰਾਜ ਕਹਿੰਦੇ 40 ਊਖਣ ਭਾਣੇ ਤੇ ਹਾਇ ਸਿੰਘਾਂ ਦੇ ਉਪਰਾਜ ਕੱਢਦੀ ਆ ਇੱਕ ਪਾਸੇ ਚਮਕੌਰ ਦੀ ਗੜੀ ਦੇ ਵਿੱਚ ਦੋ ਵੱਡੇ ਫਰਜ਼ੰਦ ਮਹਾਰਾਜ ਦੇ ਬਾਕੀ ਸਿੰਘ ਸ਼ਹਾਦਤਾਂ ਪਾਉਂਦੇ ਨੇ ਤੇ ਦੂਸਰੇ ਪਾਸੇ ਮਹਾਰਾਜ ਦੇ ਦੋ ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਉਸ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਂਦਾ ਉਹਨਾਂ ਨੂੰ ਇਹ ਐਸੀ ਮਿਸਾਲ ਜਿਹੜੀ ਸਿੱਖ ਪੰਥ ਦੇ ਵਿੱਚ ਸਪਤਾਹ ਚੱਲਦਾ ਇਸ ਸਪਤਾਹ ਦੇ ਵਿੱਚ ਐਸੀ ਮਹਾਰਾਜ ਨੇ 7 ਦਿਨਾਂ ਦੇ ਵਿੱਚ ਮਿਸਾਲ ਕਾਇਮ ਕੀਤੀ ਕਿ ਦੁਨੀਆ ਦੇ ਵਿੱਚ ਸਾਨੂੰ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ ਪਰ ਅਜੋਕੇ ਸਮੇਂ ਦੇ ਵਿੱਚ ਜੇਕਰ ਆਪਣੇ ਸਿੱਖ ਪੰਥ ਦੇ ਵਿੱਚ ਦੇਖਿਆ ਜਾਵੇ ਜਾਂ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਆਪਣੇ ਨੌਜਵਾਨਾਂ ਦੇ ਵਿੱਚ ਬਹੁਤ ਇਹ ਗੱਲਾਂ ਦੇਖਣ ਨੂੰ ਆਉਂਦੀ ਹੈ ਕਿ ਉਹ ਸਿੱਖ ਇਤਿਹਾਸ ਦੇ ਨਾਲ ਟੁੱਟਦੇ ਜਾ ਰਹੇ ਆ ਤੇ ਮਹਾਰਾਜ ਦੀ ਗੁਰਬਾਣੀ ਦਾ ਬਚਨ ਹੈ ਬਾਣੀਆਂ ਕਹਾਣੀਆਂ ਪੁੱਤ ਪੁੱਤ ਗਰੇਣ ਇਹ ਗੁਰੂ ਘਰ ਦੀਆਂ ਸਾਧੀਆਂ ਗੁਰੂ ਦਾ ਇਤਿਹਾਸ ਇੱਕ ਐਸਾ ਹੈ ਜਿਹੜਾ ਉਹਨਾਂ ਵਿਗੜੇ ਹੋਏ ਪੁੱਤਰਾਂ ਨੂੰ ਵੀ ਸੁਪੁੱਤਰ ਬਣਾ ਸਕਦਾ ਹੈ ਸੋ ਇਸੇ ਸੰਬੰਧ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਜਿਹੜਾ ਇਹ ਉਤਮ ਉਪਰਾਲਾ ਹੈ ਕਿ ਸਕੂਲਾਂ ਦੇ ਵਿੱਚੜੇ ਬੱਚੇ ਨੇ ਉਹ ਨੌਜਵਾਨਾਂ ਦੇ ਲਈ ਸੇਧ ਬਣ ਕੇ ਨਿਕਲ ਤੇ ਇਹ ਗੁਰਮਤ ਮਾਰ ਜਿਹੜਾ ਕੱਢਿਆ ਜਾ ਰਿਹਾ ਇਹ ਸਮੁੱਚੇ ਕੋ ਮਹੀਨੇ ਦੇ ਜੋ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੈ ਤਾਂ ਆਪ ਦੇਖ ਸਕਦੇ ਹੋ ਕਿ ਸਾਰੇ ਬੱਚੇ ਜਿਹੜੇ ਨੇ ਪਿਛੇ ਬਾਬਾ ਅਜੈ ਸਿੰਘ ਖਾਲਸਾ ਕੋਲ ਦੇ ਸਕੂਲ ਦੇ ਵਿਦਿਆਰਥੀ ਨੇ ਬਾਬਾ ਅਜੈ ਸਿੰਘ ਕਾਲਜ ਦੇ ਵਿਦਿਆਰਥੀ ਨੇ ਇਹ ਸਾਰੇ ਕੇਸਰੀਆਂ ਪੱਗਾਂ ਆਪਣੇ ਚੁੰਨੀਆਂ ਲੈ ਕੇ ਸਿਰਾਂ ਦੇ ਉੱਪਰ ਆਏ ਨੇ ਤੇ ਇਹ ਅਸਲ ਦੇ ਵਿੱਚ ਕੇਸਰੀ ਰੰਗ ਇਹਨਾਂ ਸ਼ਹੀਦਾਂ ਦਾ ਰੰਗ ਹੁੰਦਾ ਹੈ ਇਹ ਸ਼ਹੀਦੀ ਦਾ ਪ੍ਰਤੀਕ ਕਰਦੇ ਨੇ ਤੇ ਮਹਾਰਾਜ ਗੁਰਬਾਣੀ ਦੇ ਅੰਦਰ ਆਪ ਕਹਿੰਦੇ ਨੇ ਕਿ ਇਹ ਸ਼ਹਾਦਤ ਦਾ ਪ੍ਰਤੀਕ ਹੈ ਨਾ ਇਹ ਕਿਸੇ ਰੁਤਬੇ ਦੇ ਬਰਾਬਰੀ ਨਹੀਂ ਕਰ ਸਕਦਾ ਸਿੱਖ ਪੰਥ ਦੇ ਵਿੱਚ ਸਭ ਤੋਂ ਉੱਪਰਲਾ ਦਰਜਾ ਜਿਹੜਾ ਹੈ ਉਹ ਮਹਾਰਾਜ ਨੇ ਗੁਰੂ ਮਹਾਰਾਜ ਨੂੰ ਆਪ ਬਖਸ਼ਿਸ਼ ਸ਼ਬਦ ਨੂੰ ਬਖਸ਼ਿਆ ਉਸ ਤੋਂ ਬਾਅਦ ਮਹਾਰਾਜ ਆਪ ਜਿਹੜੇ ਉਹ ਸਿੱਖਾਂ ਨੂੰ ਬਖਸ਼ਿਸ਼ ਕਰਦੇ ਸੀ ਪਰ ਅਜੋਕੇ ਸਮੇਂ ਦੇ ਵਿੱਚ ਦੇਖ ਕੇ ਸਭ ਤੋਂ ਉੱਚਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਅਦ ਵਾਲਾ ਦਰਜਾ ਜੇਕਰ ਸਿੱਖ ਪੰਥ ਦੇ ਵਿੱਚ ਕਿਸੇ ਸ਼ਖਸੀਅਤ ਨੂੰ ਮਿਲਦਾ ਹੈ ਤਾਂ ਉਹ ਸ਼ਹੀਦੀ ਨੂੰ ਮਿਲਦਾ ਹੈ ਕਿ ਜਿਨ ਨੇ ਸਿੱਖ ਪੰਥ ਦੇ ਵਾਸਤੇ ਆਪਣੀ ਸ਼ਹਾਦਤ ਦਿੱਤੀ ਜਾਂ ਦੇਸ਼ ਦੇ ਕਾ ਵਾਸਤੇ ਕੌਮ ਦੇ ਵਾਸਤੇ ਆਪਣਾ ਬਲੀਦਾਨ ਦਿੱਤਾ ਇਹ ਸ਼ਹਾਦਤ ਹੈ ਇਸ ਸਮੁੱਚੇ ਸਿੱਖ ਪੰਥ ਨੂੰ ਕੱਲੇ ਸਿੱਖ ਪੰਥ ਨੂੰ ਨਹੀਂ ਸਮੁੱਚੇ ਵਿਸ਼ਵ ਨੂੰ ਇਸ ਤੋਂ ਸੇਧ ਲੈਣੀ ਚਾਹੀਦੀ ਹੈ ਕਿ ਜਿਨ੍ਹਾਂ ਨੇ ਆਪਾ ਪਰ ਸਵਾਰਥ ਦੇ ਲਈ ਕਿ ਦੂਸਰਿਆਂ ਦੇ ਰੱਖਿਆ ਦੇ ਲਈ ਗੁਰਤੇਗ ਬਹਾਦਰ ਮਹਾਰਾਜ ਜੀ ਲਈ ਕਲਗੀਧਰ ਮਹਾਰਾਜ ਲਿਖਦੇ ਨੇ ਧਰਮ ਹੇਤ ਸਾਖਾ ਜਨਕੀ ਆ ਕਿ ਉਹਨਾਂ ਨੇ